ਇਸ ਵੇਲੇ ਕੇਂਦਰ ਵਿੱਚ ਸਰਕਾਰ ਚਲਾ ਰਹੀ ਭਾਰਤੀ ਜਨਤਾ ਪਾਰਟੀ ਕਿੰਨੀ ਮਜ਼ਬੂਤ ਪਾਰਟੀ ਹੈ, ਇਸ ਬਾਰੇ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ, ਵੇਖ ਹੀ ਰਹੇ ਹਾਂ। ਪਰ ਮੌਜੂਦਾ ਸਮੇਂ ਇਸ ਗੱਲ ਨੂੰ ਮੰਨਣਾ ਕਾਫੀ ਮੁਸ਼ਕਿਲ ਲੱਗੇਗਾ ਕਿ ਕਿਸੇ ਸਮੇਂ ਭਾਰਤੀ ਜਨਤਾ ਪਾਰਟੀ ਦੀਆਂ ਲੋਕ ਸਭਾ ਵਿੱਚ ਸਿਰਫ ਦੋ ਹੀ ਸੀਟਾਂ ਹੋਈਆਂ ਕਰਦੀਆਂ ਸਨ ਅਤੇ ਇਹ ਉਹ ਸਮਾਂ ਸੀ ਜਦੋਂ ਭਾਰਤੀ ਜਨਤਾ ਪਾਰਟੀ ਨਵੀਂ-ਨਵੀਂ ਸਿਆਸਤ ਵਿੱਚ ਆਈ ਸੀ ਅਤੇ ਇਸ ਪਾਰਟੀ ਦਾ ਅਧਿਕਾਰਤ ਤੌਰ 'ਤੇ ਸਥਾਪਨਾ ਦਿਵਸ ਅੱਜ ਦੇ ਹੀ ਦਿਨ, ਯਾਨੀ ਕਿ 6 ਅਪ੍ਰੈਲ ਸੰਨ 1980 ਨੂੰ ਦਰਜ ਹੁੰਦਾ ਹੈ। ਅਤੇ ਇਹਨਾਂ 45 ਸਾਲਾਂ ਦੌਰਾਨ ਭਾਰਤੀ ਜਨਤਾ ਪਾਰਟੀ ਨੇ ਲੰਮਾ ਸਫ਼ਰ ਤੈਅ ਕੀਤਾ ਅਤੇ ਪੜਾਅ ਦਰ ਪੜਾਅ ਅੱਗੇ ਵਧਦੀ ਹੋਈ ਭਾਰਤੀ ਜਨਤਾ ਪਾਰਟੀ ਦੇਸ਼ ਦੀ ਸਭ ਤੋਂ ਮਜ਼ਬੂਤ ਸਿਆਸੀ ਪਾਰਟੀ ਬਣ ਕੇ ਉੱਭਰੀ ਹੈ। ਕਈ ਉਤਰਾਅ ਚੜ੍ਹਾਅ ਇਸ ਪਾਰਟੀ ਨੇ ਵੇਖੇ ਨੇ, ਕਈ ਆਗੂ ਵੀ ਵੇਖੇ ਨੇ, ਪਰ ਮੌਜੂਦਾ ਸਮੇਂ ਇਸ ਦਾ ਸਭ ਤੋਂ ਮਜ਼ਬੂਤ ਦੌਰ ਚੱਲ ਰਿਹਾ ਹੈ।